ਫਿਲੌਰ ਦੇ ਨਜ਼ਦੀਕੀ ਪਿੰਡ ਨਾਗਰਾ ਦੀ ਵਸਨੀਕ ਕੁਲਵਿੰਦਰ ਕੌਰ ਨੇ ਇੱਕ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਉੱਪਰ ਬਿਮਾਰੀ ਦੀ ਗਲਤ ਜਾਣਕਾਰੀ ਦੇਣ ਦੇ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਸਨੇ ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿਖੇ ਆਪਣੇ ਪੇਟ ਦੀ ਸਕੈਨਿੰਗ ਕਰਵਾਈ ਸੀ, ਜਿਸ ਵਿੱਚ ਡਾਕਟਰਾਂ ਨੇ ਉਹਨਾਂ ਨੂੰ ਫੌਰਨ ਹੀ ਆਪਰੇਸ਼ਨ ਕਰਵਾਉਣ ਲਈ ਕਿਹਾ, ਜਿਸ ਤੋਂ ਬਾਅਦ ਉਹ ਨਵਾਂ ਸ਼ਹਿਰ ਦੇ ਸਿਵਲ ਹਸਪਤਾਲ ਵਿਖੇ ਗਏ, ਜਿੱਥੇ ਕਿ ਉਹਨਾਂ ਨੇ ਵੀ ਨਵੀਂ ਸਕੈਨਿੰਗ ਕਰਨ ਲਈ ਕਿਹਾ, ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਫਗਵਾੜਾ ਵਿਖੇ ਆ ਕੇ ਸਕੈਨਿੰਗ ਕਰਵਾ ਕੇ ਚੈੱਕ ਕਰਵਾਇਆ ਤਾਂ ਉੱਥੋਂ ਦੇ ਡਾਕਟਰਾਂ ਨੇ ਉਸ ਨੂੰ ਬਿਲਕੁਲ ਹੀ ਤੰਦਰੁਸਤ ਹੋਣ ਦੀ ਗੱਲ ਆਖੀ, ਜਿਸ ਤੋਂ ਬਾਅਦ ਪੀੜਤ ਕੁਲਵਿੰਦਰ ਕੌਰ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਫਿਲੌਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਧਰਨਾ ਲਗਾ ਦਿੱਤਾ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਉਕਤ ਹਸਪਤਾਲ ਦੇ ਡਾਕਟਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ।
ਪਿੰਡ ਕਿਹੜਾ?
ਨਾਗਰਾ।
ਤੁਸੀਂ ਜੋਤੀ ਨਰਸਿੰਗ ਹੋਮ ਦੇ ਬਾਹਰਲੇ ਪਾਸੇ ਬੈਠੇ ਹੋ, ਕੀ ਤੁਹਾਡਾ ਮਾਮਲਾ ਹੈਗਾ ਸਾਰਾ?
ਇਹ ਜੀ ਸਕੈਨ ਕਰਾਉਣ ਆਏ ਸੀਗੇ।
ਜੀ।
ਦਰਦ ਹੁੰਦੀ ਸੀਗੀ।
ਓਕੇ।
ਸਕੈਨ ਕਰਾਉਣ ਆਏ ਸੀ ਤਾਂ ਸਕੈਨ ਕਰਾ ਕੇ ਇਹਨਾਂ ਨੇ ਜਦੋਂ ਮੈਨੂੰ ਸਕੈਨ ਮੇਰੀ ਕੀਤੀ ਆ, ਇਹਨਾਂ ਨੇ ਬਾਅਦ ਚ ਇਹ ਗੱਲ ਕਹੀ ਆ ਵੀ ਤੁਸੀਂ ਨਾ ਵੀ ਉਹਦਾ ਕਰਾਵੋ, ਆਪਰੇਸ਼ਨ ਕਰਾਵੋ।
ਓਕੇ।
ਮੇਰੀ ਬੇਟੀ ਨੇ ਕਿਹਾ ਵੀ ਥੋੜਾ ਜਿਹਾ ਦਵਾਈ ਦੂਈ ਨਾਲ ਫਰਕ ਪਊਗਾ। ਇਹ ਕਹਿਣ ਲੱਗੇ ਦਵਾਈ ਨਾਲ ਕੋਈ ਫਰਕ ਨਹੀਂ ਪੈਣਾ, ਵੀ ਜੇ ਥੋੜਾ ਟਾਈਮ ਰਹਿ ਗਿਆ ਕੈਂਸਰ ਹੋ ਸਕਦੀ ਹੈ।
ਠੀਕ ਆ, ਤੇ ਉਸ ਤੋਂ ਬਾਅਦ ਫਿਰ ਤੁਸੀਂ ਫਗਵਾੜੇ ਚਲ ਗਏ?
ਜੀ ਫਿਰ ਅਸੀਂ ਨਹੀਂ, ਨਵੇਂ ਸ਼ਹਿਰ ਗਏ ਆ।
ਓਕੇ।
ਫਿਰ ਆਪਰੇਸ਼ਨ ਕਰਾ ਲੈਂਦੇ ਆ। ਉਦੋਂ ਆਪਰੇਸ਼ਨ ਕਰਾਉਣ ਗਏ ਤਾਂ ਫਿਰ ਅਸੀਂ ਉੱਥੋਂ ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਇੱਕ ਸਕੈਨ ਹੋਰ ਕਰਾ ਕੇ ਦੇਖੋ।
ਜੀ।
ਫਿਰ ਫਗਵਾੜੇ ਆਏ ਆ।
ਜੀ।
ਫਗਵਾੜੇ ਆ ਕੇ ਸਕੈਨ ਕਰਾਈ ਆ, ਉੱਥੋਂ ਨਾਰਮਲ ਆਈ ਆ।
ਨਾਰਮਲ ਆਈ ਹੈ ਨਾ?
ਹਾਂਜੀ।
ਤੇ ਇਨੀ ਡਾਕਟਰਾਂ ਤੁਹਾਨੂੰ ਡਰਾਤਾ ਹੈ?
ਹਾਂਜੀ ਜੀ, ਮੈਨੂੰ ਡਰਾਤਾ।
ਠੀਕ ਆ, ਹੁਣ ਤੁਸੀਂ ਧਰਨੇ ਤੇ ਬੈਠੇ ਆ, ਕੀ ਜ਼ਰਾ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹਦਾ ਇਨਸਾਫ ਚਾਹੀਦਾ ਸਾਨੂੰ ਜੀ। ਇਹਦਾ ਭਲਕ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਆ, ਜਾਂ ਅਸੀਂ ਗਰੀਬ ਮਾਰ ਹੋਈ ਆ ਸਾਡੇ ਨਾਲ, ਉੱਧਰ ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਉਧਰ ਜਦੋਂ ਇਸ ਸੰਬੰਧੀ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ। ਉਹਨਾਂ ਕਿਹਾ ਕਿ ਉਹਨਾਂ ਨੇ ਉਸ ਔਰਤ ਦਾ ਕੋਈ ਇਲਾਜ ਨਹੀਂ ਕੀਤਾ, ਸਿਰਫ ਸਕੈਨਿੰਗ ਹੀ ਕੀਤੀ ਸੀ।
ਆ ਜੀ, ਇੱਕ ਬੀਬੀ ਆਈ ਸੀਗੀ ਦਰਦ ਨਾਲ ਪੇਟ ਦੇ, ਸਕੈਨ ਕਰਾਉਣ ਆਈ ਸੀ ਆਪ ਹੀ।
ਜੀ।
ਮੈਂ ਸਕੈਨ ਕਰਕੇ ਉਹਦੇ ਗੋਲ ਬਲੈਡਰ ਦੇ ਵਿੱਚ ਕੋਲੇਸਟ੍ਰੋਲ ਇਕੱਠਾ ਹੋਇਆ ਹੋਇਆ ਉਹਦੀ ਗੋਲ ਬਲੈਡਰ ਵਾਲ ਦੇ ਵਿੱਚ।
ਜੀ।
ਉਹਨੂੰ ਦੱਸਤਾ ਵੀ ਤੇਰੇ ਗੋਲ ਬਲੈਡਰ ਵਾਲ ਦੇ ਵਿੱਚ ਤੇਰਾ। ਅਗਲੇ ਨੇ ਕਰਾਉਣ ਤੋਂ ਬਾਅਦ ਪੁੱਛਿਆ ਜੀ ਮੇਰਾ ਕੀ ਨੁਕਸ ਨਿਕਲਿਆ, ਉਹਨੂੰ ਨੁਕਸ ਦੱਸ ਕੇ ਉਹਨੂੰ ਸਕੈਨ ਫੜਾ ਕੇ ਭੇਜਤਾ। ਨਾ ਤਾਂ ਉਹਦਾ ਕੋਈ ਟ੍ਰੀਟਮੈਂਟ ਕੀਤਾ, ਨਾ ਹੀ ਅਸੀਂ ਉਹਦੇ ਨਾਲ ਕੋਈ ਹੋਰ ਗੱਲ ਕੀਤੀ। ਉਹ ਲੈ ਕੇ ਚਲੇ ਗਏ। ਅੱਜ ਆ ਗਏ ਕਿਤੋਂ ਹੋਰੋਂ ਵੀ ਸਕੈਨ ਕਰਕੇ ਜੀ, ਉਹ ਕਹਿੰਦੇ ਵੀ ਗੋਲ ਬਲੈਡਰ ਤੇਰਾ ਬਿਲਕੁਲ ਨਾਰਮਲ ਆ। ਉਹਨਾਂ ਡਿਫਰੈਂਟ ਓਪੀਨੀਅਨ ਹੈ ਜੀ। ਮੈਂ ਕਹਿੰਦਾ ਵੀ ਉਹਦੇ 'ਚ ਕੋਲੇਸਟ੍ਰੋਲ ਡਿਪੋਜ਼ਿਟ ਹੈਗਾ, ਦੂਜੇ ਨੂੰ ਲੱਗਿਆ ਨਹੀਂ ਹੈਗਾ। ਹੁਣ ਇਹਦੇ 'ਚ ਤਾਂ ਆਪਣਾ ਆਪਣਾ ਓਪੀਨੀਅਨ ਆ ਡਾਕਟਰ ਦਾ।
ਠੀਕ ਆ।
ਨਾ ਉਹਦੀ ਕੋਈ ਟ੍ਰੀਟਮੈਂਟ ਨਹੀਂ ਕਰਦਾ ਪਿਆ, ਕੁਝ ਨਹੀਂ ਕਰਦਾ ਪਿਆ ਉਹਦਾ।
ਓਕੇ, ਸਿਰਫ ਸਕੈਨਿੰਗ ਕੀਤੀ ਤੁਸੀਂ?
ਕੱਲੀ ਸਕੈਨ ਕਰਕੇ ਉਹ ਭੇਜਤਾ। ਅੱਜ 20 ਤਰੀਕ ਦੀ ਕੀਤੀ ਹੋਈ ਆ, ਅੱਜ ਆ ਗਏ ਰੌਲਾ ਪਾਉਣ ਇੱਥੇ।
ਓਕੇ, 4-5 ਦਿਨ ਬਾਅਦ ਆਇਆ ਨਾ ਇਹ।
ਹਾਂਜੀ, ਵੀ ਜੀ ਅਸੀਂ ਜੇ ਤੇ ਤੁਹਾਡੇ ਸਕੈਨ ਤੇ ਰਿਪੋਰਟ ਤੇ ਆਪਰੇਸ਼ਨ ਕਰਾ ਲੈਂਦੇ ਕਿਤੇ। ਉਹ ਜਿਹੜੇ ਡਾਕਟਰ ਨੇ ਵੀ ਕਰਨਾ, ਉਹਨੇ ਦੇਖ ਕੇ ਤੁਹਾਨੂੰ ਦੱਸਣਾ ਹੀ ਹੈ ਵੀ ਆਹ ਡਿਜ਼ੀਜ਼ ਲਿਖੀ, ਇਹਦੇ ਚ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ। ਹਾਂ, ਉਹ ਤਾਂ ਜਿਹੜੇ ਡਾਕਟਰ ਕੋਲ ਇਲਾਜ ਕਰਾਉਂਦੇ ਨੇ ਉਹ ਦੱਸੂ ਜੀ। ਮੈਂ ਤਾਂ ਸਕੈਨ ਦੀ ਰਿਪੋਰਟ ਦਿੱਤੀ ਆ, ਉਹ ਲੈ ਕੇ ਚਲੇ ਗਏ ਮੇਰੇ ਤੋਂ।
ਉਸ ਤੋਂ ਬਾਅਦ ਨਾ ਮੇਰੇ ਕੋਲ ਆਇਆ, ਨਾ ਉਹਨਾਂ ਨੇ ਮੇਰੇ ਤੋਂ ਇਲਾਜ ਕਰਾਇਆ, ਨਾ ਮੇਰੇ ਤੋਂ ਆਪਰੇਸ਼ਨ ਬਾਰੇ ਪੁੱਛਿਆ, ਨਾ ਮੈਂ ਆਪਰੇਸ਼ਨ ਦੀ ਸਲਾਹ ਦਿੱਤੀ ਹੈ।
ਹੁਣ ਤੁਹਾਡੇ ਨਾਲ ਅੰਦਰ ਆ ਕੇ ਗੱਲਬਾਤ ਕੀਤੀ ਸੀ ਕੋਈ?
ਹੁਣ ਉਹ ਕਹਿੰਦੇ ਜੀ ਤੁਹਾਡੀ ਰਿਪੋਰਟ ਗਲਤ ਹੈ। ਮੈਂ ਕਹਿੰਦਾ ਵੀ ਜਿੱਥੋਂ ਦੂਜੇ ਤੋਂ ਕਰਾਈ ਹੈ, ਉਹਦੀ ਵੀ ਤਾਂ ਗਲਤ ਹੋ ਸਕਦੀ ਹੈ।
ਠੀਕ ਹੈ।
ਮੇਰੀ ਕਿਉਂ ਗਲਤ ਹੈ? ਵੀ ਤੁਹਾਨੂੰ ਉਹ ਅੱਛੀ ਲੱਗਦੀ ਹੈ, ਇਸ ਕਰਕੇ ਤੁਸੀਂ ਮੈਨੂੰ ਗਲਤ ਕਹਿ ਦਿੰਦੇ ਹੋ।
ਅੱਛਾ, ਟ੍ਰੀਟਮੈਂਟ ਤੁਸੀਂ ਕੋਈ ਨਹੀਂ?
ਟ੍ਰੀਟਮੈਂਟ ਕੋਈ ਨਹੀਂ ਕੀਤੀ।